ਸਫਲ ਹੈ। ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਸਾ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਸਾ ਸੇਵਾ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ, ਜਾਂ ਸਤਿਗੁਰ ਕਾ ਮਨ ਮੰਨਿਆ, ਤਾਂ ਪਾਪ ਕਸਮਲ ਭੰਨੇ, ਤਾਂ ਪਾਪ ਕਸਮਲ ਭੰਨੇ। ਸਾ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ। ਉਪਦੇਸ਼ ਜੇ ਦਿੱਤਾ ਸਤਿਗੁਰੂ, ਉਪਦੇਸ਼ ਜੇ ਦਿੱਤਾ ਸਤਿਗੁਰੂ, ਸੋ ਸੁਣਿਆ ਸਿੱਖੀ ਕੰਨੇ, ਸੋ ਸੁਣਿਆ ਸਿੱਖੀ ਕੰਨੇ। ਸਾ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ।
ਸਤਿ ਸ੍ਰੀ ਅਕਾਲ।
ਜਿਨ ਸਤਿਗੁਰ ਕਾ ਭਾਣਾ ਮੰਨਿਆ। ਜਿਨ ਸਤਿਗੁਰ ਕਾ ਭਾਣਾ ਮੰਨਿਆ, ਤਿਨ ਚੜ੍ਹੀ ਚਵਗਨ ਬੰਨੇ, ਤਿਨ ਚੜ੍ਹੀ ਚਵਗਨ ਬੰਨੇ। ਸਾ ਸੇਵਾ ਕੀਤੀ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਮਨ ਮੰਨੇ, ਜਿਤ ਸਤਿਗੁਰ ਕਾ ਮਨ ਮੰਨੇ।
ਪਿੱਛੇ ਪਿੱਛੇ ਹੋ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇਹ ਚਾਲ ਨਿਰਾਲੀ ਗੁਰਮੁਖੀ, ਇਹ ਚਾਲ ਨਿਰਾਲੀ ਗੁਰਮੁਖੀ, ਗੁਰ ਦੀਖਿਆ ਸੁਣ ਮਨ ਭਿੰਨੇ। ਇਹ ਚਾਲ ਨਿਰਾਲੀ ਗੁਰਮੁਖੀ, ਚਾਲ ਨਿਰਾਲੀ।
ਕੌਮ ਦੇ ਮਹਾਨ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਇੱਥੋਂ ਹਰ ਸਾਲ ਹੀ ਇਹ ਸਾਡੀ ਟੀਮ ਜਿਹੜੀ ਆ, ਗੁਰਪ੍ਰੀਤ ਜੀ, ਇਹਨਾਂ ਦੇ ਨਾਲ ਜਗ ਚਾਨਣ ਜੀ, ਹੋਰ ਸਾਰੇ ਆਪਣੇ ਜਥੇਦਾਰ ਸਾਹਿਬ ਤਰਨਤਾਰਨ ਤੋਂ ਅਮਨਦੀਪ ਸਿੰਘ ਜੀ, ਇਹ ਇੱਥੋਂ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਨਗਰ ਕੀਰਤਨ ਦੇ ਰੂਪ ਦੇ ਵਿੱਚ ਜਾਂਦੇ ਨੇ।
ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਗੁਰੂ ਅੱਗੇ ਅਰਦਾਸ ਕਰਦਾ ਕਿ ਇਹਨਾਂ ਨੂੰ ਹੋਰ ਹਿੰਮਤ ਬਲ ਬਖਸ਼ੇ, ਤਾਂ ਜੋ ਆਪਣੇ ਕੌਮ ਦੇ ਸ਼ਹੀਦਾਂ ਨੂੰ, ਜਰਨੈਲਾਂ ਨੂੰ ਹਮੇਸ਼ਾ ਹੀ ਹਰ ਸਾਲ ਯਾਦ ਕਰਦੇ ਨੇ। ਉਹਨਾਂ ਦਾ 5 ਤਰੀਕ ਨੂੰ ਇੱਥੇ ਜਨਮ ਦਿਨ ਵੀ ਆ, ਅਨੰਦਪੁਰ ਸਾਹਿਬ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ। ਉੱਥੇ ਵੀ ਫਿਰ ਇਹਨਾਂ ਦਿੱਲੀ ਤੋਂ ਹੋ ਕੇ ਜਿੱਥੋਂ ਸ਼ੀਸ਼ ਲੈ ਕੇ ਆਏ ਨੇ ਮਹਾਰਾਜ ਦਾ, ਉੱਥੋਂ ਵਾਪਸ ਇਹਨਾਂ ਫਿਰ ਉੱਥੇ ਉਹ ਪੜਾਅ ਤੇ ਵੀ ਅਨੰਦਪੁਰ ਸਾਹਿਬ ਵੀ 5 ਨੂੰ ਪਹੁੰਚਣਾ ਹੈ। ਤੇ ਜਿੱਥੇ ਮੈਂ ਵਧਾਈ ਦਿੰਦਾ, ਉੱਥੇ ਸਮੁੱਚੀ ਕੌਮ ਨੂੰ ਪੰਥ ਦੀ ਏਕਤਾ, ਪਿਆਰ, ਇਤਫਾਕ ਜਿਹੜਾ ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ। ਜੋ ਪਰੰਪਰਾਵਾਂ ਸ਼ਹੀਦਾਂ ਨੇ ਪਾਈਆਂ ਸੀ, ਉਹਨਾਂ ਤੇ ਸਾਨੂੰ ਚੱਲਣ ਦੀ ਪ੍ਰੇਰਨਾ ਮਿਲੇ, ਉਹਨਾਂ ਤੇ ਹੀ ਤੁਰ ਸਕੀਏ, ਭਾਵੇਂ ਥੋੜ੍ਹਾ ਚੱਲੀਏ, ਬਹੁਤਾ ਚੱਲੀਏ, ਕਿਉਂਕਿ ਉਹਨਾਂ ਨੇ ਬਹੁਤ ਵੱਡੇ ਪੈੜੇ ਪੁੱਟੇ ਉਹਨਾਂ ਦਿਨਾਂ ਦੇ ਵਿੱਚ। ਉਸ ਸਮੇਂ ਦੇ ਵਿੱਚ ਗੁਲਾਮ ਦੇਸ਼ ਸੀ, ਗੁਲਾਮੀ ਦਾ ਯੁੱਗ ਸੀ, ਗੁਲਾਮੀ 'ਚ ਚੱਲ ਰਹੇ ਸੀ, ਤੇ ਫਿਰ ਵੀ ਬਹੁਤ ਵੱਡੀ ਹਿੰਮਤ ਕੀਤੀ ਉਹਨਾਂ ਨੇ, ਬਹੁਤ ਵੱਡੀ ਦਲੇਰੀਆਂ ਕਰਕੇ ਮਤਲਬ ਉੱਥੋਂ ਦਿੱਲੀ ਤੋਂ ਮਹਾਰਾਜ ਦਾ ਪਵਿੱਤਰ ਸੀਸ ਲੈ ਕੇ ਅਨੰਦਪੁਰ ਸਾਹਿਬ ਪਹੁੰਚਣਾ ਪੜਾਅ ਅੱਜ, ਮੈਂ ਸਮਝਦਾ ਬਹੁਤ ਵੱਡੀ ਹਿੰਮਤ ਹੈ। ਤੇ ਉਸ ਜਰਨੈਲ ਨੂੰ ਯਾਦ ਕਰ ਰਹੇ ਹਾਂ ਆਪਾਂ ਸਾਰੇ ਅੱਜ। ਉੱਥੇ ਆਪਾਂ ਇਹਨਾਂ ਨੇ ਜਾਣਾ ਦਿੱਲੀ, ਇਹਨਾਂ ਨੂੰ ਮੈਂ ਉਹਨਾਂ ਦੀ ਵਧਾਈ ਦਿੰਦਾ ਤੇ ਸਾਰੇ ਸਮੁੱਚੇ ਕੌਮ ਦੇ ਵਾਲਿਆਂ ਨੂੰ ਮੈਂ ਕਰਦਾ ਬੇਨਤੀ, ਨੌਜਵਾਨਾਂ ਨੂੰ ਵੀ ਆਪਾਂ ਨੂੰ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਤੇ ਗੁਰੂ ਨਾਲ ਜੁੜੀਏ ਤੇ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਹੋਈਏ, ਜਿਨ੍ਹਾਂ ਨੇ ਦੇਸ਼ ਵਾਸਤੇ, ਕੌਮ ਵਾਸਤੇ, ਪੰਥ ਵਾਸਤੇ ਬਹੁਤ ਵੱਡੀਆਂ ਜਿਹੜੀਆਂ ਉਹ ਕੁਰਬਾਨੀਆਂ ਦਿੱਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਦਾ ਦਾਸ ਚੇਅਰਮੈਨ। ਇਹ ਜੋ 26ਵਾਂ ਚੇਤਨਾ ਮਾਰਚ ਹਰ ਸਾਲ ਧੰਨ ਧੰਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਦਿੱਲੀ ਵਿਖੇ 3 ਤਰੀਕ ਨੂੰ ਜਿਹੜਾ ਮਨਾਇਆ ਜਾਂਦਾ ਵਾ, ਅੱਜ ਉਸ ਦੀ ਆਰੰਭਤਾ ਇੱਥੋਂ ਅਸੀਂ ਕੀਤੀ ਆ ਤੇ ਵੱਖ-ਵੱਖ ਪੜਾਅ ਕਰਦੇ ਹੋਏ ਅਸੀਂ ਤਰਨਤਾਰਨ ਤੋਂ ਜੰਡਿਆਲਾ, ਜਲੰਧਰ, ਬਿਆਸ, ਲੁਧਿਆਣਾ ਤੋਂ ਰਾਤ ਪੜਾਅ ਕਰਦੇ ਹੋਏ ਰਾਤ ਦਾ ਵਿਸ਼ਰਾਮ ਜਿਹੜਾ ਸਾਡਾ ਉਹ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ ਵਿਖੇ ਹੋਵੇਗਾ। ਉਸ ਤੋਂ ਬਾਅਦ ਅਗਲੇ ਜਿਹੜੇ ਪੜਾਅ ਆ, ਗੁਰਦੁਆਰਾ ਮੰਜੀ ਸਾਹਿਬ ਤੋਂ ਅਸੀਂ ਪੜਾਅ ਕਰਦੇ ਹੋਏ ਨੀਲੋਖੇੜੀ, ਤਰਾਵੜੀ, ਕਰਨਾਲ, ਪਾਣੀਪਤ, ਬੜ ਖਾਲਸਾ ਹੁੰਦੇ ਹੋਏ ਰਾਤ ਕਰੀਬ 11 ਕੁ ਵਜੇ ਜਿਹੜਾ ਗੁਰਦੁਆਰਾ ਮਜਨੂੰ ਕਾ ਟਿੱਲਾ ਸਾਹਿਬ ਅਸੀਂ ਉੱਥੇ ਇਹ ਨਗਰ ਕੀਰਤਨ ਲੈ ਕੇ ਪਹੁੰਚਾਂਗੇ। ਉਸ ਤੋਂ ਬਾਅਦ 3 ਸਤੰਬਰ ਦੀ ਸਵੇਰ ਨੂੰ ਜਿਹੜਾ ਵਾ ਉੱਥੋਂ ਮਜਨੂੰ ਕਾ ਟਿੱਲਾ ਤੋਂ ਨਗਰ ਕੀਰਤਨ ਜਿਹੜਾ ਵਾ ਉਹ ਇੱਥੋਂ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਵਿਖੇ ਲਿਜਾ ਕੇ ਉੱਥੇ ਜਿਹੜਾ ਵਾ ਉਹ ਸਮਾਪਤ ਕੀਤਾ ਜਾਊਗਾ। ਇਹ ਜੋ ਉਪਰਾਲਾ ਸਾਰੇ ਸੁਸਾਇਟੀ ਦੇ ਆਗੂ ਸਾਹਿਬਾਨ ਬੜੇ ਉਤਸ਼ਾਹ ਨਾਲ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਆ ਸਾਡੇ ਜਨਰਲ ਸਕੱਤਰ ਜਗ ਚਾਨਣ ਸਿੰਘ ਜੀ, ਗਿੱਲ, ਸਾਡੇ ਗੁਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ ਤੇ ਹੋਰ ਜਿੰਨੀਆਂ ਵੀ ਸਾਰੀਆਂ ਸੰਗਤਾਂ ਸਾਡੇ ਨਾਲ ਸਹਿਯੋਗ ਕਰਦੀਆਂ ਵਾ, ਅਸੀਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਬਹੁਤ ਹੀ ਮਾਣਯੋਗ ਜਿਹੜੇ ਰਣੀਕੇ ਸਾਹਿਬ, ਜਿਹੜਾ ਸਾਡੇ ਹਰ ਵਾਰੀ ਜਿਹੜਾ ਸਾਡਾ ਸਾਥ ਦਿੰਦੇ ਆ ਇਸ ਨਗਰ ਕੀਰਤਨ ਨੂੰ ਅੱਗੇ ਲਿਜਾਣ ਵਾਸਤੇ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਮਦਾਸ ਤੋਂ ਜਿਹੜੇ ਐਮਐਲਏ ਸਾਹਿਬ, ਸਾਡੇ ਬਹੁਤ ਸਤਿਕਾਰਯੋਗ ਜਿਹੜੇ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਜੋ ਇਹ 26ਵਾਂ ਚੇਤਨਾ ਮਾਰਚ ਜੋ ਆ ਸ਼ਹੀਦ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰੀਕ ਸਿੰਘ ਸ਼ੇਰਗਿੱਲ ਜੀ ਵੱਲੋਂ ਜਿਹੜਾ ਇਹ ਸ਼ੁਰੂ ਕੀਤਾ ਗਿਆ ਸੀ 2009 ਤੋਂ, ਜਿਹੜੀ ਆ ਦਾਸ ਨੂੰ ਇਸ ਸੁਸਾਇਟੀ ਦੇ ਵਿੱਚ ਸੇਵਾ ਕਰਨ ਦਾ ਜਿਹੜਾ ਮੌਕਾ ਮਿਲਿਆ ਵਾ। ਮਹਾਰਾਜ ਬਲ ਬਖਸ਼ੇ, ਹਿੰਮਤ ਬਖਸ਼ੇ, ਜੋ ਕਿ ਇਹੋ ਨਗਰ ਕੀਰਤਨ ਜਿਹੜਾ ਵਾ ਉਹ ਅੱਗੇ ਤੋਂ ਵੀ ਜਿਹੜਾ ਅਸੀਂ ਇਸੇ ਤਰ੍ਹਾਂ ਹੀ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਲਿਜਾਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਰਮਦਾਸ, ਐਮਐਲਏ ਅਟਾਰੀ। ਸਭ ਤੋਂ ਪਹਿਲਾਂ ਮੈਂ ਜਿਸ ਸੁਸਾਇਟੀ ਨੇ ਇਹ ਉਪਰਾਲਾ ਕੀਤਾ ਅੱਜ ਤੋਂ ਕੁਝ ਸਾਲ ਤੋਂ ਪਹਿਲਾਂ ਤੇ ਲਗਾਤਾਰ ਨਿਰੰਤਰ ਇਹਨੂੰ ਚਾਲੂ ਰੱਖਿਆ, ਵਾਹਿਗੁਰੂ ਕਰੇ ਇਹ ਨਿਰੰਤਰ ਕਰਦੇ ਰਹਿਣ, ਬਲ ਬਖਸ਼ੇ ਉੱਪਰ ਵਾਲਾ ਅਕਾਲ ਪੁਰਖ। ਅੱਜ ਜਿਸ ਖੁਸ਼ੀ ਨਾਲ, ਜਿਸ ਚੇਤਨਤਾ ਦੇ ਨਾਲ ਇਹ ਚੇਤਨਤਾ ਮਾਰਗ ਸ਼ੁਰੂ ਕੀਤਾ, ਮਾਰਚ, ਇਹ ਆਪਣੇ ਸਥਾਨ ਤੇ ਬਹੁਤ ਹੀ ਵਾਹਿਗੁਰੂ ਦੀ ਕਿਰਪਾ ਅਨੁਸਾਰ ਰੰਗ ਸੰਗ ਹੋਏਗਾ, ਆਪ ਸਹਾਈ ਹੋਏਗਾ, ਇਹ ਉੱਥੇ ਪਹੁੰਚੇਗਾ। ਸੰਗਤ ਇਹਨਾਂ ਦੇ ਨਾਲ ਹੈ, ਉੱਪਰ ਵਾਲੇ ਦੀ ਕਿਰਪਾ ਇਹਨਾਂ ਦੇ ਨਾਲ ਆ। ਅਸੀਂ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਸਮੁੱਚੀ ਸਿੱਖ ਸੰਗਤ ਨੂੰ, ਖਾਸ ਕਰਕੇ ਜਿਹੜੇ ਮਜ਼੍ਹਬੀ ਸਿੱਖ ਨੇ, ਕਿ ਸਾਰੇ ਅੰਮ੍ਰਿਤਧਾਰੀ ਹੋਣ, ਗੁਰੂ ਨਾਲ ਜੁੜਨ ਤੇ ਇਹ ਚੇਤਨਾ ਮਾਰਚ ਹਮੇਸ਼ਾ ਹੀ ਚੱਲਦਾ ਰਹੇ, ਨਿਰੰਤਰ ਜੁਗੋ ਜੁਗ ਹੀ ਚੱਲਦਾ ਰਹੇ। ਇਹ ਜਿਹੜੀ ਸੁਸਾਇਟੀ ਆ, ਅਸੀਂ ਉਹਦੇ ਤਹਿ ਦਿਲ ਤੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਸ਼ੁਰੂ ਕੀਤਾ। ਇਹ ਇੱਕ ਨਗਰ ਕੀਰਤਨ, ਇੰਨਾ ਲੰਬੀ ਯਾਤਰਾ, ਇੰਨਾ ਮਿਹਨਤ, ਪੰਜ ਪਿਆਰਿਆਂ ਦੇ ਅਸੀਂ ਚਰਨ ਦੀ ਧੂੜ ਹੈ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਉਹਨਾਂ ਦਾ ਵੀ ਇਸ ਚੇਤਨਤਾ ਮਾਰਚ ਨੂੰ ਲੈ ਕੇ ਜਾਣ ਵਿੱਚ ਜਿਸ ਤਰ੍ਹਾਂ ਉਹ ਤਿਆਰ ਬਰ ਤਿਆਰ ਨੇ, ਵਾਹਿਗੁਰੂ ਕਿਰਪਾ ਕਰੇ ਇਹ ਹਮੇਸ਼ਾ ਹੀ ਇਸ ਤਰ੍ਹਾਂ ਹੀ ਇਹ ਸਜਦੇ ਰਹਿਣ ਤੇ ਇਹ ਚੇਤਨਤਾ ਮਾਰਗ ਜਿਹੜਾ ਨਾ ਉਹ ਫਾਰ ਐਵਰ ਹੀ ਚੱਲਦਾ ਰਹੇ, ਕਦੀ ਵੀ ਕਿਤੇ ਕੋਈ ਵਿਘਨ ਨਾ ਪਵੇ। ਉਹ ਅਕਾਲ ਪੁਰਖ ਇਹਨਾਂ ਦੇ ਨਾਲ ਰਵੇ, ਗੁਰੂ ਮਹਾਰਾਜ ਇਹਨਾਂ ਦੇ ਨਾਲ ਨੇ, ਉਹਨਾਂ ਦੇ ਅੰਗ ਸੰਗ ਰਹਿਣਗੇ। ਵਾਹਿਗੁਰੂ ਕਰੇ ਇਹ ਚੇਤਨਤਾ ਮਾਰਗ ਹਮੇਸ਼ਾ ਚੱਲਦਾ ਰਹੇ। ਗੁਰੂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।